ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣ ਲੱਗੀ ਹਾਂ ਮੈਂ ਕਰੇਪ ਦੇ ਸੂਟ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹ, ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹਨਾਂ ਦਾ ਰੇਟ ਹੈਗਾ ਸਿਰਫ ਤੇ ਸਿਰਫ ਦੋ ਹਜ਼ਾਰ ਰੁਪਏ। ਟੋਟਲੀ ਹੈਂਡ ਵਰਕ ਦੇ ਪੀਸ ਨੇ ਇਹ। ਨਾਲ ਦੀ ਨਾਲ ਇਹਨਾਂ ਦੇ ਸਲਵਾਰ ਤੇ ਪੌਂਚਿਆਂ ਤੇ ਵੀ ਵਰਕ ਹੋਇਆ ਹੋਇਆ ਬਹੁਤ ਸੋਹਣਾ। ਇੱਕ ਇਸ 'ਚ ਬਲੈਕ ਕਲਰ ਰੈਡੀ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਨੇੜੇ ਤੋਂ। ਇਸ 'ਚ ਕਈ ਕਲਰ ਅਵੇਲੇਬਲ ਨੇ ਆਪਣੇ ਕੋਲੇ। ਇਹ ਸਾਰੇ ਸੂਟ ਵਿਦਆਊਟ ਦੁਪੱਟਾ ਰਹਿਣਗੇ। ਜੇ ਕਿਸੇ ਨੇ ਦੁਪੱਟਾ ਨਾਲ ਲਗਵਾਉਣਾ, ਉਹ ਐਕਸਟਰਾ ਆਪਣਾ ਲੱਗ ਜਾਏਗਾ ਨਾਲ। ਤੇ ਇਸ 'ਚ ਲੈਂਥ ਵਗੈਰਾ ਦਾ ਕੋਈ ਇਸ਼ੂ ਨਹੀਂ ਰਹੇਗਾ ਤੁਹਾਨੂੰ। ਇਸ 'ਚ ਕਲਰ ਕਲੈਕਸ਼ਨ ਹੋਰ ਵੀ ਹੈਗੀ ਆਪਣੇ ਕੋਲ, ਬਾਕੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕਰਾ ਸਕਦੇ ਹੋ। ਇਹਨਾਂ ਦਾ ਪ੍ਰਾਈਸ ਵੀ ਸੇਮ ਹੈ। ਤੇ ਇਦਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਕਰ ਲਓ। Thank you.